ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ Jd Tech ਦੇ ਨਾਲ। ਦੋਸਤੋ, ਬੈਂਗਲੌਰ ਦੇ ਲੋਕ ਉਦੋਂ ਬਹੁਤ ਜ਼ਿਆਦਾ ਹੈਰਾਨ ਹੋਏ ਜਦੋਂ ਉਹਨਾਂ ਨੇ ਸੜਕ ਤੇ ਇੱਕ ਲਗਜ਼ਰੀ ਗੱਡੀ ਨੂੰ ਚੱਲਦੇ ਦੇਖਿਆ, ਤੇ ਉਸ ਤੋਂ ਵੀ ਜ਼ਿਆਦਾ ਹੈਰਾਨ ਉਹ ਉਦੋਂ ਹੋਏ ਜਦੋਂ ਉਹਨਾਂ ਨੇ ਦੇਖਿਆ ਕਿ ਇਸ ਗੱਡੀ ਦੇ ਵਿੱਚ ਕੋਈ ਵੀ ਡਰਾਈਵਰ ਨਹੀਂ ਹੈ। ਜੀ ਹਾਂ ਦੋਸਤੋ, ਗੱਡੀ ਬਿਨਾਂ ਕਿਸੇ ਡਰਾਈਵਰ ਦੇ ਸੜਕ ਦੇ ਉੱਪਰ ਚੱਲ ਰਹੀ ਸੀ, ਟ੍ਰੈਫਿਕ ਨੂੰ ਪਾਰ ਕਰ ਰਹੀ ਸੀ ਤੇ ਆਪਣੇ ਸਫ਼ਰ ਨੂੰ ਉਹ ਤੈਅ ਕਰ ਰਹੀ ਸੀ। ਤੇ ਦੋਸਤੋ, ਜਦੋਂ ਲੋਕਾਂ ਨੇ ਇਸ ਗੱਡੀ ਨੂੰ ਦੇਖਿਆ ਤਾਂ ਹੈਰਾਨੀ ਦੇ ਨਾਲ ਉਹਨਾਂ ਨੇ ਇਸ ਗੱਡੀ ਦੀਆਂ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਸ਼ੇਅਰ ਕਰਨੀਆਂ ਸ਼ੁਰੂ ਕਰ ਦਿੱਤੀਆਂ, ਤੇ ਜਿਸ ਦੇ ਨਾਲ ਗੱਡੀ ਦੀ ਪੂਰੇ ਵਰਲਡ ਦੇ ਵਿੱਚ ਚਰਚਾ ਹੋਣ ਲੱਗੀ। ਤੇ ਦੋਸਤੋ, ਬਹੁਤ ਸਾਰੇ ਲੋਕ ਇਸ ਗੱਡੀ ਦੇ ਬਾਰੇ ਜਾਣਨ ਦੇ ਇੱਛੁਕ ਸਨ। ਦੋਸਤੋ, ਆਪਾਂ ਇਸ ਗੱਡੀ ਦੇ ਬਾਰੇ ਪੰਜਾਬੀ ਦੇ ਵਿੱਚ ਜਾਣਕਾਰੀ ਦੇਵਾਂਗੇ ਇਸ ਵੀਡੀਓ ਦੇ ਰਾਹੀਂ, ਤੇ ਪੰਜਾਬ ਵਾਲੇ ਲੋਕਾਂ ਲਈ ਬਹੁਤ ਮਾਣ ਵਾਲੀ ਗੱਲ ਹੈ ਕਿ ਇਸ ਗੱਡੀ ਨੂੰ ਦੋ ਸਰਦਾਰ ਬੰਦਿਆਂ ਨੇ ਬਣਾਇਆ ਹੈ ਜਿਹੜੇ ਕਿ ਪੰਜਾਬ ਤੋਂ ਬਿਲੋਂਗ ਕਰਦੇ ਨੇ, ਤੇ ਕੰਪਨੀ ਵੀ ਉਹਨਾਂ ਦੋਨਾਂ ਸਰਦਾਰਾਂ ਦੀ ਹੈ। ਕੀ ਹੈ ਕੰਪਨੀ ਦਾ ਨਾਮ, ਕਿਵੇਂ ਕੀਤੀ ਗਈ ਸਟਾਰਟ, ਤੇ ਕੌਣ ਹਨ ਉਹ ਦੋ ਸਰਦਾਰ ਮੁੰਡੇ, ਤੇ ਕੀ ਹਨ ਗੱਡੀ ਦੇ ਫੀਚਰ? ਜੇਕਰ ਤੁਸੀਂ ਜਾਣਨਾ ਚਾਹੁੰਦੇ ਹੋ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਕਿ ਗੱਡੀ ਤੁਹਾਨੂੰ ਕਿੱਦਾਂ ਦੀ ਲੱਗੀ, ਤੇ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਨਾਲ ਜਰੂਰ ਜੁੜ ਜਾਓ ਇਦਾਂ ਦੀਆਂ ਹੀ ਹੋਰ ਬਹੁਤ ਵਧੀਆ ਵੀਡੀਓ ਦੇਖਣ ਦੇ ਲਈ। ਕਰਦੇ ਹਾਂ ਵੀਡੀਓ ਨੂੰ ਸਟਾਰਟ। ਤਾਂ ਹਾਂਜੀ ਦੋਸਤੋ, ਪਹਿਲਾਂ ਆਪਾਂ ਗੱਲ ਕਰਾਂਗੇ ਕਾਰ ਦੇ ਫੀਚਰਾਂ ਦੇ ਬਾਰੇ, ਤੇ ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਕੰਪਨੀ ਦੇ ਬਾਰੇ ਤੇ ਕੰਪਨੀ ਦੇ ਫਾਊਂਡਰਾਂ ਦੇ ਬਾਰੇ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਜਿਹੜੀ ਇਹ ਕਾਰ ਬਣਾਈ ਗਈ ਹੈ driverless car, ਉਹ ਇੰਡੀਆ ਦੀ ਸਭ ਤੋਂ ਫਸਟ driverless car ਹੈ। ਇਸ ਗੱਡੀ ਦੇ ਵਿੱਚ ਦੋਸਤੋ ਤੁਹਾਨੂੰ ਦੱਸ ਦਈਏ ਕਿ ਸਟੀਅਰਿੰਗ ਵੀ ਨਹੀਂ ਲਗਾਇਆ ਗਿਆ। ਦੋਸਤੋ, ਇਹ ਜਿਹੜੀ ਗੱਡੀ ਹੈ ਪੂਰੀ ਦੀ ਪੂਰੀ A I based ਹੈ। ਦੋਸਤੋ, ਇਸ ਗੱਡੀ ਦਾ ਨਾਮ ਹੈ ਜੀ ਪੋਡ। ਜੀ ਪੋਡ ਜਿਹੜੀ ਗੱਡੀ ਹੈ ਉਸ ਦੇ ਵਿੱਚ ਤਿੰਨ ਕੈਮਰੇ ਅੱਗੇ ਲੱਗੇ ਹੋਏ ਨੇ, ਤਿੰਨ ਕੈਮਰੇ ਪਿੱਛੇ ਲੱਗੇ ਹੋਏ ਨੇ, ਤੇ ਇਹ ਜਿਹੜੇ ਕੈਮਰੇ ਹਨ ਸੈਂਸਰ ਮੋਡ ਕੈਮਰੇ ਹਨ ਜਿਹੜੇ ਕਿ ਆਪਣੇ ਅੱਗੇ ਤੇ ਪਿੱਛੇ ਆਉਣ ਵਾਲੀਆਂ ਚੀਜ਼ਾਂ ਨੂੰ ਡਿਟੈਕਟ ਕਰਦੇ ਨੇ। ਇਸ ਗੱਡੀ ਦੇ ਵਿੱਚ ਰਡਾਰ ਟੈਕਨੋਲੋਜੀ ਦਾ ਵੀ ਇਸਤੇਮਾਲ ਕੀਤਾ ਗਿਆ ਹੈ, ਜਿਸ ਦੀ ਮਦਦ ਦੇ ਨਾਲ ਇਹ ਗੱਡੀ ਆਪਣੇ ਸੱਜੇ ਖੱਬੇ ਆਉਣ ਵਾਲੀਆਂ ਚੀਜ਼ਾਂ ਨੂੰ ਵੀ ਡਿਟੈਕਟ ਕਰਦੀ ਹੈ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਹੋਰ ਵੀ ਕਈ ਮੁਲਕ ਆਪਣੇ ਵਹੀਕਲਾਂ ਦੇ ਵਿੱਚ driverless ਟੈਕਨੋਲੋਜੀ ਦਾ ਯੂਜ਼ ਕਰ ਰਹੇ ਨੇ, ਤੇ ਕਈ ਮੁਲਕਾਂ ਨੇ ਅਜਿਹੀਆਂ ਗੱਡੀਆਂ ਬਣਾਈਆਂ ਹਨ ਜਿਹੜੀਆਂ ਕਿ driverless ਹਨ। ਦੋਸਤੋ, ਹੁਣ ਆਪਾਂ ਗੱਲ ਕਰ ਲੈਂਦੇ ਹਾਂ ਕੰਪਨੀ ਦੇ ਫਾਊਂਡਰਾਂ ਦੇ ਬਾਰੇ। ਕੀ ਹੈ ਨਾਮ, ਕਦੋਂ ਹੋਈ ਸਟਾਰਟ ਇਹ ਕੰਪਨੀ? ਦੋਸਤੋ, ਜੀ ਪੋਡ ਕਾਰ ਨੂੰ ਬਣਾਉਣ ਵਾਲੀ ਕੰਪਨੀ ਹੈ minus ziro, ਤੇ ਇਸ minus ziro ਕੰਪਨੀ ਦੇ ਓਨਰ ਹਨ ਦੋ ਬੰਦੇ ਜਿਹੜੇ ਕਿ ਸਰਦਾਰ ਹਨ। ਇੱਕ ਦਾ ਨਾਮ ਹੈ ਗਗਨਦੀਪ ਰਿਹਾਲ ਤੇ ਦੂਸਰੇ ਦਾ ਨਾਮ ਹੈ ਗੁਰਸਿਮਰਨ। ਇਹ ਦੋਨੋਂ ਹੀ ਸਰਦਾਰ ਮੁੰਡੇ ਪੰਜਾਬ ਤੋਂ ਬਿਲੋਂਗ ਕਰਦੇ ਨੇ, ਤੇ ਇਹਨਾਂ ਦੋਨਾਂ ਮੁੰਡਿਆਂ ਨੇ ਦੋ ਹਜ਼ਾਰ ਇੱਕੀ ਦੇ ਵਿੱਚ ਬੈਂਗਲੁਰੂ ਦੇ ਵਿੱਚ ਆਪਣੀ ਕੰਪਨੀ ਨੂੰ ਸਟਾਰਟ ਕੀਤਾ ਸੀ, ਤੇ ਉਦੋਂ ਤੋਂ ਹੀ ਇਹ ਆਟੋਮੋਬਾਈਲ ਦੇ ਵਿੱਚ ਪ੍ਰੋਡਕਸ਼ਨ ਕਰ ਰਹੇ ਨੇ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਹਨਾਂ ਨੇ ਪਹਿਲਾਂ ਬੈਟਰੀ ਤੇ ਚੱਲਣ ਵਾਲੇ ਆਟੋ ਰਿਕਸ਼ਾ ਤੇ ਇਸ ਦੀ ਟਰਾਈ ਲਈ ਸੀ ਤੇ ਉਸ ਤੋਂ ਬਾਅਦ ਇਹਨਾਂ ਨੇ ਜੀ ਪੋਡ ਕਾਰ ਦਾ ਨਿਰਮਾਣ ਕੀਤਾ ਹੈ। ਤੇ ਨਾਲ ਹੀ ਦੋਸਤੋ, ਇਹਨਾਂ ਦੀ ਪ੍ਰਸਿੱਧੀ ਨੂੰ ਦੇਖਦੇ ਹੋਏ ਅਸ਼ੋਕ ਲੇਲੈਂਡ, ਜਿਹੜੀ ਕਿ ਬਹੁਤ ਟੌਪ ਦੀ ਕੰਪਨੀ ਹੈ, ਉਸਨੇ ਵੀ ਇਹਨਾਂ ਦੇ ਨਾਲ ਟਾਈ ਅਪ ਕੀਤਾ ਹੈ ਤੇ ਹੁਣ ਇਹ ਜਿਹੜੇ ਦੋਨੇ ਸਰਦਾਰ ਹਨ, ਉਹਨਾਂ ਦੇ ਲਈ ਵੀ ਕੰਮ ਕਰਨਗੇ, ਉਹਨਾਂ ਦੇ ਲਈ ਵੀ A I ਤੇ ਡਰਾਈਵਰਲੈਸ ਵਹੀਕਲ ਬਣਾ ਕੇ ਦੇਣਗੇ। ਦੋਸਤੋ, ਇਹਨਾਂ ਸਰਦਾਰ ਬੰਦਿਆਂ ਨੂੰ ਹਜੇ ਪੰਜਾਬ ਦੇ ਵਿੱਚ ਬਹੁਤ ਵਿਰਲੇ ਲੋਕ ਹੀ ਜਾਣਦੇ ਨੇ। ਤੁਸੀਂ ਵੀਡੀਓ ਨੂੰ ਇੰਨਾ ਕੁ ਜ਼ਿਆਦਾ ਸ਼ੇਅਰ ਕਰਨਾ ਹੈ ਕਿ ਪੂਰੇ ਪੰਜਾਬ ਦੇ ਵਿੱਚ ਇਹਨਾਂ ਸਰਦਾਰਾਂ ਦਾ ਚਰਚਾ ਹੋਣ ਲੱਗ ਪਵੇ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਵੀਡੀਓ ਚੰਗੀ ਲੱਗੇ ਤਾਂ ਸਾਡੀ ਹੌਸਲਾ ਅਫਜ਼ਾਈ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡਾ ਜ਼ਰੂਰ ਸਪੋਰਟ ਕਰਨਾ ਹੈ। Thank you ਦੋਸਤੋ।